ਮੇਰੇ ਸਮੇਂ ਦਾ ਦਾਰਸ਼ਨਿਕ ਬੰਦਾ ਸੁਖਜਿੰਦਰ ਲੋਪੋ ਆ। ਇਹ ਮੇਰਾ ਨਜ਼ਰੀਆ ਉਹਦੇ ਬਾਰੇ, ਜਿਹੜਾ ਸੱਥ 'ਚ ਬੈਠੇ ਬੰਦਿਆਂ ਰਾਹਗੀਰਾਂ ਬਾਰੇ ਨਜ਼ਰੀਆ ਦੱਸਦਾ ਹੋਏ ਕਹਿੰਦਾ ਕਿ ਲੋਕ ਨਾ ਤਾਂ ਚੰਗੇ ਕੱਪੜੇ ਪਾਏ ਜਰਦੇ ਆ ਅਤੇ ਨਾ ਹੀ ਮਾੜੇ ਕੱਪੜੇ ਪਾਏ ਜਰਦੇ ਆ। ਚੰਗੇ ਕੱਪੜੇ ਦੇਖ ਕੇ ਕਹਿੰਦੇ ਆ ਕਿ ਬਸ ਇਹਨਾਂ ਦਾ ਘੁੱਗਾ ਪੂਜਿਆ ਹੀ ਲਓ, ਅਤੇ ਮਾੜਿਆਂ ਕੱਪੜਿਆਂ ਨੂੰ ਦੇਖ ਕੇ ਉਹਨਾਂ ਦਾ ਓਪੀਨੀਅਨ ਹੁੰਦਾ ਵੀ ਇਹਨਾਂ 'ਚੋਂ ਮੈਲ ਨਹੀਂ ਨਿਕਲ ਸਕਦੀ, ਚਾਹੇ ਲੱਖ ਯਤਨ ਕਰ ਲੈਣ। ਇੱਥੇ ਇਹ ਗੱਲ ਸਾਬਤ ਹੁੰਦੀ ਆ ਵੀ ਬੰਦੇ ਨੂੰ ਆਪਣੇ ਰਾਹ 'ਤੇ ਤੁਰੇ ਜਾਣਾ ਚਾਹੀਦਾ, ਆਸੇ ਪਾਸੇ ਵਾਲਿਆਂ ਦੀ ਪਰਵਾਹ ਕੀਤੇ ਬਿਨਾਂ। ਮੰਜ਼ਿਲ 'ਤੇ ਉਹੀ ਬੰਦੇ ਪਹੁੰਚਦੇ ਆ ਜਿਹੜੇ ਆਸੇ ਪਾਸੇ ਨੂੰ ਇਗਨੋਰ ਕਰਦੇ ਆ, ਅਤੇ ਮੰਜ਼ਿਲਾਂ ਤੋਂ ਉਹ ਬੰਦੇ ਥਿੜਕ ਜਾਂਦੇ ਆ ਜਿਹੜੇ ਆਸੇ ਪਾਸੇ ਦੀ ਪਰਵਾਹ ਕਰਦੇ ਆ। ਤੁਰਿਆ ਬੰਦਾ ਕਿਤੇ ਨਾ ਕਿਤੇ ਪਹੁੰਚ ਹੀ ਜਾਂਦਾ ਹੁੰਦਾ ਆਪਦੀ ਮੰਜ਼ਿਲ 'ਤੇ, ਅਤੇ ਜਿਨ੍ਹਾਂ ਨੇ ਆਪਦੀ ਮੰਜ਼ਿਲ 'ਤੇ ਪਹੁੰਚਣਾ ਹੁੰਦਾ ਨਾ, ਉਹ ਮੌਸਮਾਂ ਦਾ, ਗੱਡੀਆਂ ਦਾ, ਦਿਨਾਂ, ਤਿੱਥਾਂ, ਤਿਉਹਾਰਾਂ ਦਾ ਇੰਤਜ਼ਾਰ ਨਹੀਂ ਕਰਦੇ। ਉਹ ਤਾਂ ਸਗੋਂ ਨਦੀ ਦੇ ਪ੍ਰਵਾਹ ਵਾਂਗੂ ਨਿਰੰਤਰ ਆਪਦੀ ਚਾਲੇ ਵਗਦੇ ਰਹਿੰਦੇ ਨੇ। ਤੁਰਦੇ ਰਹਿਣਾ ਜਾਂ ਹਿੱਲ ਜੁਲ ਕਰਨੀ ਜਿਉਂਦੇ ਬੰਦਿਆਂ ਦੀ ਨਿਸ਼ਾਨੀ ਆ। ਮਰਿਆ ਬੰਦਾ ਆਕੜਿਆ ਸਾਪੜਿਆ ਪਿਆ ਰਹਿੰਦਾ, ਹਿੱਲਦਾ ਨਹੀਂ ਹੁੰਦਾ। ਬਾਕੀ ਜੇ ਮੰਜ਼ਿਲ 'ਤੇ ਨਾ ਵੀ ਤੁਰਿਆ ਬੰਦਾ ਪਹੁੰਚੂ, ਉਹਦੇ ਹੱਡ ਗੋਡੇ ਤਾਂ ਸਹੀ ਸਲਾਮਤ ਰਹਿਣਗੇ ਜੇ ਤੁਰਦਾ ਫਿਰਦਾ ਰਹੂ। ਦੂਜੀ ਗੱਲ ਵੀ ਜੀ, ਤੁਰਦਾ ਫਿਰਦਾ ਬੰਦਾ।